ਦੇਖੋ, ਬਹੁਤ ਸਾਰੇ ਤਰੀਕੇ ਨੇ ਦੋਸਤੋ। ਸਭ ਤੋਂ ਪਹਿਲਾਂ ਤਾਂ ਅਗਰ ਤੁਸੀਂ ਇਹੋ ਜਿਹੀ ਜਗ੍ਹਾ ਤੇ ਹੋ ਜਿੱਥੇ ਤੁਹਾਨੂੰ ਕੋਈ ਮੈਡੀਕਲ ਹੈਲਪ ਨਹੀਂ ਮਿਲੇਗੀ, ਕੋਈ ਅਦਰਕ ਨਹੀਂ ਮਿਲਦਾ, ਕੁਝ ਨਹੀਂ ਮਿਲਦਾ, ਅਦਰਕ ਦਾ ਤੁਸੀਂ ਇੰਨਾ ਕੁ ਪੀਸ ਲਓ, ਇਹਨੂੰ ਚੱਬੀ ਜਾਓ, ਚੱਬੀ ਜਾਓ, ਜਦ ਤੱਕ ਤੁਹਾਡੀ ਅੱਖਾਂ 'ਚੋਂ ਪਾਣੀ ਨਾ ਆ ਜਾਏ ਤਦ ਤੱਕ ਤੁਸੀਂ ਚੱਬੀ ਜਾਣਾ। ਜਦੋਂ ਅੱਖਾਂ 'ਚੋਂ ਪਾਣੀ ਆਏਗਾ, ਤੁਸੀਂ ਦੇਖੋਗੇ ਚੈਸਟ ਪੇਨ ਵੀ ਠੀਕ ਹੋ ਜਾਊਗਾ, heart attack, acute heart attack ਦੇ ਵਿੱਚ ਵੀ ਫਰਕ ਪੈ ਜਾਂਦਾ ਦੋਸਤ। ਰੈਮੇਡੀਜ਼ ਨੇ ਜਿਹੜੀਆਂ ਕਿ ਪੁਰਾਣੇ ਸਮੇਂ ਤੋਂ ਸਾਡੇ ਬਜ਼ੁਰਗ ਇਸਤੇਮਾਲ ਕਰਦੇ ਆ ਰਹੇ ਹੈ, ਬਟ ਆਪਾਂ ਨੂੰ ਪਤਾ ਹੀ ਨਹੀਂ, ਕਿਉਂਕਿ ਆਪਣੇ ਤੋਂ ਛੁਪਾਇਆ ਜਾ ਰਿਹਾ। ਆਪਾਂ ਨੂੰ ਤਾਂ ਉਹੀ ਚੀਜ਼ ਦੱਸੀ ਜਾ ਰਹੀ ਜਿਹੜੀ ਐਲੋਪੈਥੀ ਦੱਸ ਰਹੇ ਆ। ਆਪਾਂ ਨੂੰ ਅਗਰ ਕੁਝ ਵੀ ਨਹੀਂ ਮਿਲਦਾ, ਆਪਾਂ ਕੀ ਕਰੀਏ? ਆਪਾਂ ਸਿੰਪਲ ਆ ਐਂਦਾ ਮੁੱਠੀ ਬੰਦ ਕਰਨੀ, ਅੰਗੂਠਾ ਅੰਦਰ ਰੱਖ ਕੇ ਆਪਾਂ ਪੇਟ ਦੇ ਨਾਭੀ ਦੇ ਆਸੇ-ਪਾਸੇ ਇਦਾਂ ਰੱਖਣਾ ਹੈ ਤੇ ਥੱਲੇ ਝੁਕਣਾ ਹੈ ਦੋਸਤ। ਥੱਲੇ ਝੁੱਕ ਕੇ ਖਾਂਸੀ ਕਰਨੀ ਹੈ, ਖਾਂਸੀ ਕਰਨੀ ਹੈ। ਵਿਦਇਨ I think 2 minute ਦੇ ਅੰਦਰ ਅੰਦਰ ਤੁਹਾਡਾ ਚੈਸਟ ਪੇਨ ਠੀਕ ਹੋ ਜਾਏਗਾ। ਐਕਿਊਟ ਹਾਰਟ ਅਟੈਕ ਦੀ ਪੋਜੀਸ਼ਨ ਤੋਂ ਤੁਸੀਂ ਬਾਹਰ ਆ ਜਾਓਗੇ ਤੇ ਤੁਹਾਨੂੰ ਫੀਲ ਬੈਟਰ ਹੋਏਗਾ। ਫਿਰ ਤੁਸੀਂ ਆਪਣੇ ਸਗੇ ਸੰਬੰਧੀਆਂ ਨੂੰ, ਜਿਹਨਾਂ ਨੂੰ ਦੱਸਿਆ, ਉੱਥੇ ਹਸਪੀਟਲ ਲੈ ਜਾਓ, ਆਪਣਾ ਚੈੱਕਅਪ ਕਰਾਓ ਤੇ ਦੇਖੋ ਕਿ ਤੁਹਾਨੂੰ ਹਾਰਟ ਅਟੈਕ ਆਇਆ ਸੀ, ਨਹੀਂ ਆਇਆ ਸੀ। ਤੁਹਾਡੇ ਡਾਕਟਰ ਆਪਣੇ ਆਪ ਤੁਹਾਨੂੰ ਦੱਸਣਗੇ ਕਿ ਕਿਹੜੀ ਪੋਜੀਸ਼ਨ ਤੋਂ ਤੁਸੀਂ ਬਾਹਰ ਆਏ। ਮੈਂ ਕਹਾਂਗਾ ਕਿ ਜਿੰਨੀ ਜਲਦੀ ਤੋਂ ਜਲਦੀ ਤੁਸੀਂ ਡਾਕਟਰ ਕੋਲ ਉਸ ਟਾਈਮ ਤੇ ਪਹੁੰਚ ਪਾਓਗੇ, ਤਾਂ ਓਨਾ ਸਮਾਂ ਮਿਲ ਜਾਏਗਾ, ਤੁਹਾਡੀ ਹਾਰਟ ਮਸਲ ਬਚ ਜਾਏਗੀ ਤੇ ਤੁਸੀਂ ਮਤਲਬ ਕਿ ਅੱਗੇ ਵਾਲੀ ਜ਼ਿੰਦਗੀ ਵੀ ਜੀ ਸਕਦੇ ਹੋ। ਬਟ ਜਿੰਨਾ ਜਲਦੀ ਤੋਂ ਜਲਦੀ, ਮਤਲਬ 10 ਮਿੰਟ, 15 ਮਿੰਟ, 20 ਮਿੰਟ, ਕਈ ਵਾਰ ਇਹ ਵੀ ਘੱਟ ਪੈ ਜਾਂਦੇ ਨੇ। ਕੁਝ ਬੱਚਿਆਂ ਦੇ ਕੇਸਿਸ ਇਹੋ ਜਿਹੇ ਸੁਣਨ ਆ ਰਹੇ ਆ ਜਿਨ੍ਹਾਂ ਨੇ ਕੁਝ ਵੀ ਨਹੀਂ ਖਾਧਾ ਪੀਤਾ, ਖਾਣਾ ਖਾਧਾ, ਹੱਥ ਧੋਤੇ, ਬੈਠੇ ਬੈਠੇ ਨੋਜ਼ ਚੋਂ ਬਲੀਡ ਹੋਇਆ ਤੇ ਜੈ ਰਾਮ ਜੀ ਕੀ। ਕੁਝ ਕਾਰਨ ਨਹੀਂ ਸਮਝ ਆ ਰਿਹਾ, ਬਸ ਇਹੀ ਮੈਨੂੰ ਜੋ ਸਮਝ ਆ ਰਿਹਾ, ਉਹਨਾਂ ਦਾ ਇੱਕ ਡੀ ਡਾਈਮਰ ਟੈਸਟ ਹੁੰਦਾ ਹੈ, ਉਹ ਵਧਿਆ ਹੋਇਆ ਸੀ, ਜਿਹਨਾਂ ਵਿੱਚੋਂ ਕਿਸੇ ਕਿਸੇ ਨੇ ਸ਼ਾਇਦ ਕਰਾਇਆ ਹੋਵੇ। ਤੁਸੀਂ ਵੀ ਆਪਣਾ, ਜਿਨ੍ਹਾਂ ਨੇ ਕੋਰੋਨਾ 'ਚ ਟੀਕੇ ਟਾਕੇ ਲਵਾਏ ਹੋਏ ਆ, ਟੀਕੇ ਟੂਕੇ ਜਿਨ੍ਹਾਂ ਨੇ ਵੀ ਲਵਾਏ ਹੋਏ, ਉਹਨਾਂ ਨੂੰ ਚੈੱਕ ਕਰਾਓ, ਡੀ ਡਾਈਮਰ ਟੈਸਟ ਹੁੰਦਾ ਇੱਕ ਹਾਰਟ ਦਾ, ਉਹ ਵਧਿਆ ਤਾਂ ਨਹੀਂ ਹੋਇਆ, ਕਿਉਂਕਿ ਟੀਕੇ ਟੂਕੇ ਤਾਂ ਸਾਰਿਆਂ ਨੇ ਲਵਾਏ ਆ, ਕੰਪਲਸਰੀ ਸੀਗੇ। ਕੀ ਕਰੀਏ ਹੁਣ, ਮਗਰ ਚਲੋ ਕਰ ਲਿਆ ਹੁਣ ਕੰਮ। ਆਪਾਂ ਉਹ ਤੋਂ ਬਚਣਾ ਕਿੱਦਾਂ ਹੈ, ਉਹਦਾ ਵੀ ਹੱਲ ਮੈਂ ਦੱਸਣ ਜਾ ਰਿਹਾ ਅੱਜ ਇੱਕ ਵੀਡੀਓ 'ਚ। ਆਪਾਂ ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ, ਇਹਦੇ 'ਚ ਤੁਹਾਡੇ 4-5 ਲੱਖ ਰੁਪਏ ਦਾ ਮੈਂ ਬਚਾਉਣ ਵਾਲਾ ਹੀ ਹਾਂ, ਜਿਹੜਾ ਤੁਹਾਡਾ ਹਾਰਟ ਦੀ ਸਰਜਰੀ ਹੈ ਜਿਹੜੀ, ਉਹ ਨਹੀਂ ਹੋਏਗੀ। ਨਾਲ ਤੁਹਾਨੂੰ ਕੁਝ ਇਹੋ ਜਿਹੇ ਸਬੂਤ ਦਊਂਗਾ ਜਿਹੜੇ ਅੱਜ ਤੱਕ ਕਿਸੇ ਡਾਕਟਰ ਨੇ ਤੁਹਾਨੂੰ ਨਹੀਂ ਦਿੱਤੇ। ਦੇਖੋ, ਬਹੁਤ ਸਾਰੇ ਤਰੀਕੇ ਨੇ ਦੋਸਤੋ। ਸਭ ਤੋਂ ਪਹਿਲਾਂ ਤਾਂ ਅਗਰ ਤੁਸੀਂ ਇਹੋ ਜਿਹੀ ਜਗ੍ਹਾ ਤੇ ਹੋ ਜਿੱਥੇ ਤੁਹਾਨੂੰ ਕੋਈ ਮੈਡੀਕਲ ਹੈਲਪ ਨਹੀਂ ਮਿਲੇਗੀ, ਕੋਈ ਅਦਰਕ ਨਹੀਂ ਮਿਲਦਾ, ਕੁਝ ਨਹੀਂ ਮਿਲਦਾ। ਅਦਰਕ ਬਹੁਤ ਵੱਡਾ ਹਾਰਟ ਅਟੈਕ ਨੂੰ ਸੈੱਟ ਕਰਨ ਵਾਲੀ ਚੀਜ਼ ਹੈ ਜਿਹੜੀ ਹਾਂ, ਅਦਰਕ।
ਅਦਰਕ ਜੀ?
ਅਦਰਕ ਦਾ ਤੁਸੀਂ ਇੰਨਾ ਕੁ ਪੀਸ ਲਓ, ਇਹਨੂੰ ਚੱਬੀ ਜਾਓ, ਚੱਬੀ ਜਾਓ, ਜਦ ਤੱਕ ਤੁਹਾਡੀ ਅੱਖਾਂ 'ਚੋਂ ਪਾਣੀ ਨਾ ਆ ਜਾਏ ਤਦ ਤੱਕ ਤੁਸੀਂ ਚੱਬੀ ਜਾਣਾ। ਜਦੋਂ ਅੱਖਾਂ 'ਚੋਂ ਪਾਣੀ ਆਏਗਾ, ਤੁਸੀਂ ਦੇਖੋਗੇ ਚੈਸਟ ਪੇਨ ਵੀ ਠੀਕ ਹੋ ਜਾਊਗਾ, heart attack, acute heart attack ਦੇ ਵਿੱਚ ਵੀ ਫਰਕ ਪੈ ਜਾਂਦਾ ਦੋਸਤ। ਹਾਂ, ਇਹ ਚੀਜ਼ਾਂ ਤੁਹਾਡੇ ਤੋਂ ਲੁਕਾਈਆਂ ਗਈਆਂ ਹਾਲੇ ਤੱਕ। ਇਹ ਕੁਝ ਰੈਮੇਡੀਜ਼ ਨੇ ਜਿਹੜੀਆਂ ਕਿ ਪੁਰਾਣੇ ਸਮੇਂ ਤੋਂ ਸਾਡੇ ਬਜ਼ੁਰਗ ਇਸਤੇਮਾਲ ਕਰਦੇ ਆ ਰਹੇ ਹੈ, ਬਟ ਆਪਾਂ ਨੂੰ ਪਤਾ ਹੀ ਨਹੀਂ, ਕਿਉਂਕਿ ਆਪਣੇ ਤੋਂ ਛੁਪਾਇਆ ਜਾ ਰਿਹਾ। ਆਪਾਂ ਨੂੰ ਤਾਂ ਉਹੀ ਚੀਜ਼ ਦੱਸੀ ਜਾ ਰਹੀ ਜਿਹੜੀ ਐਲੋਪੈਥੀ ਦੱਸ ਰਹੇ ਹੈ। ਉਹ ਵੀ ਮੈਂ ਦੱਸਾਂਗਾ, ਚਲੋ ਉਹ ਵੀ ਜ਼ਰੂਰੀ ਨੇ ਕਿਤੇ ਨਾ ਕਿਤੇ। ਬਟ ਆਪਾਂ ਨੂੰ ਅਗਰ ਕੁਝ ਵੀ ਨਹੀਂ ਮਿਲਦਾ, ਆਪਾਂ ਕੀ ਕਰੀਏ? ਆਪਾਂ ਸਿੰਪਲ ਆ ਐਂਦਾ ਮੁੱਠੀ ਬੰਦ ਕਰਨੀ, ਅੰਗੂਠਾ ਅੰਦਰ ਰੱਖ ਕੇ ਆਪਾਂ ਪੇਟ ਦੇ ਨਾਭੀ ਦੇ ਆਸੇ-ਪਾਸੇ ਇਦਾਂ ਰੱਖਣਾ ਹੈ ਤੇ ਥੱਲੇ ਝੁਕਣਾ ਹੈ ਦੋਸਤ। ਥੱਲੇ ਝੁੱਕ ਕੇ ਖਾਂਸੀ ਕਰਨੀ ਹੈ, ਖਾਂਸੀ ਕਰਨੀ ਹੈ, ਤਦ ਤੱਕ ਖਾਂਸੀ ਕਰੀ ਜਾਣੀ ਜਦ ਤੱਕ ਚੈਸਟ ਪੇਨ ਠੀਕ ਨਾ ਹੋਵੇ। ਵਿਦਇਨ I think 2 minute ਦੇ ਅੰਦਰ ਅੰਦਰ ਤੁਹਾਡਾ ਚੈਸਟ ਪੇਨ ਠੀਕ ਹੋ ਜਾਏਗਾ। ਐਕਿਊਟ ਹਾਰਟ ਅਟੈਕ ਦੀ ਪੋਜੀਸ਼ਨ ਤੋਂ ਤੁਸੀਂ ਬਾਹਰ ਆ ਜਾਓਗੇ ਤੇ ਤੁਹਾਨੂੰ ਫੀਲ ਬੈਟਰ ਹੋਏਗਾ। ਫਿਰ ਤੁਸੀਂ ਆਪਣੇ ਸਗੇ ਸੰਬੰਧੀਆਂ ਨੂੰ, ਜਿਹਨਾਂ ਨੂੰ ਦੱਸਿਆ, ਉੱਥੇ ਹਸਪੀਟਲ ਲੈ ਜਾਓ, ਆਪਣਾ ਚੈੱਕਅਪ ਕਰਾਓ ਤੇ ਦੇਖੋ ਕਿ ਤੁਹਾਨੂੰ ਹਾਰਟ ਅਟੈਕ ਆਇਆ ਸੀ, ਨਹੀਂ ਆਇਆ ਸੀ। ਤੁਹਾਡੇ ਡਾਕਟਰ ਆਪਣੇ ਆਪ ਤੁਹਾਨੂੰ ਦੱਸਣਗੇ ਕਿ ਕਿਹੜੀ ਪੋਜੀਸ਼ਨ ਤੋਂ ਤੁਸੀਂ ਬਾਹਰ ਆਏ। ਇਹ ਇੱਕ ਚੀਜ਼ ਹੈ, ਮਿਰਾਕਲ ਹੈ। ਇਹ ਬਹੁਤ ਸਾਰੀ ਬੁੱਕਸ ਦੇ ਵਿੱਚ ਲਿਖਿਆ ਵੀ ਹੋਇਆ ਹੈ। ਇਹ ਚੀਜ਼ ਤੁਸੀਂ ਸ਼ਾਇਦ ਪਹਿਲੀ ਵਾਰੀ ਸੁਣੀ ਹੋਏਗੀ। ਬਟ ਇਹ ਮੈਂ ਪਹਿਲਾਂ ਵੀ ਬੜੇ ਵੀਡੀਓਜ਼ ਦੱਸ ਚੁੱਕਾ ਹਾਂ। ਇਦਾਂ ਕਰਕੇ ਆਪਾਂ ਹਾਰਟ ਅਟੈਕ ਵਾਲੇ ਸਮੱਸਿਆ ਤੋਂ ਇਮੀਡੀਏਟਲੀ ਬਾਹਰ ਆ ਸਕਦੇ ਹਾਂ। ਹਾਰਟ ਅਟੈਕ ਤੁਹਾਨੂੰ ਪਤਾ ਹੀ ਹੈ, ਹਾਰਟ ਹੀ ਇੱਕ ਇਹੋ ਜਿਹਾ ਆਰਗਨ ਹੈ ਜਿਹੜਾ ਕਿ ਸਮਾਂ ਨਹੀਂ ਦਿੰਦਾ। ਮੈਂ ਕਹਾਂਗਾ ਕਿ ਜਿੰਨੀ ਜਲਦੀ ਤੋਂ ਜਲਦੀ ਤੁਸੀਂ ਡਾਕਟਰ ਕੋਲ ਉਸ ਟਾਈਮ ਤੇ ਪਹੁੰਚ ਪਾਓਗੇ, ਤਾਂ ਓਨਾ ਸਮਾਂ ਮਿਲ ਜਾਏਗਾ, ਤੁਹਾਡੀ ਹਾਰਟ ਮਸਲ ਬਚ ਜਾਏਗੀ ਤੇ ਤੁਸੀਂ ਮਤਲਬ ਕਿ ਅੱਗੇ ਵਾਲੀ ਜ਼ਿੰਦਗੀ ਵੀ ਜੀ ਸਕਦੇ ਹੋ। ਬਟ ਜਿੰਨਾ ਜਲਦੀ ਤੋਂ ਜਲਦੀ, ਮਤਲਬ 10 ਮਿੰਟ, 15 ਮਿੰਟ, 20 ਮਿੰਟ, ਕਈ ਵਾਰ ਇਹ ਵੀ ਘੱਟ ਪੈ ਜਾਂਦੇ ਨੇ। ਅੱਜ ਕੱਲ ਤਾਂ ਕੁਝ ਬੱਚਿਆਂ ਦੇ ਕੇਸਿਸ ਇਹੋ ਜਿਹੇ ਸੁਣਨ ਆ ਰਹੇ ਆ, ਜਿਨ੍ਹਾਂ ਨੇ ਕੁਝ ਵੀ ਨਹੀਂ ਖਾਧਾ ਪੀਤਾ, ਖਾਣਾ ਖਾਧਾ, ਹੱਥ ਧੋਤੇ, ਬੈਠੇ ਬੈਠੇ ਨੋਜ਼ ਚੋਂ ਬਲੀਡ ਹੋਇਆ ਤੇ ਜੈ ਰਾਮ ਜੀ ਕੀ। ਤਾਂ ਇਹੋ ਜਿਹੇ ਕੇਸਿਸ ਬੜੇ ਅੱਜ ਕੱਲ 20-25 ਕੇਸਿਸ ਮੈਂ ਪਿਛਲੇ 6 ਮਹੀਨੇ 'ਚ ਸੁਣ ਲਏ ਆ।
ਕਾਰਨ?
ਕੁਝ ਕਾਰਨ ਨਹੀਂ ਸਮਝ ਆ ਰਿਹਾ, ਬਸ ਇਹੀ ਮੈਨੂੰ ਜੋ ਸਮਝ ਆ ਰਿਹਾ, ਉਹਨਾਂ ਦਾ ਇੱਕ ਡੀ ਡਾਈਮਰ ਟੈਸਟ ਹੁੰਦਾ ਹੈ, ਉਹ ਵਧਿਆ ਹੋਇਆ ਸੀ ਜਿਹਨਾਂ ਵਿੱਚੋਂ ਕਿਸੇ ਕਿਸੇ ਨੇ ਸ਼ਾਇਦ ਕਰਾਇਆ ਹੋਵੇ। ਤੁਸੀਂ ਵੀ ਆਪਣਾ, ਜਿਨ੍ਹਾਂ ਨੇ ਕੋਰੋਨਾ 'ਚ ਟੀਕੇ ਟਾਕੇ ਲਵਾਏ ਹੋਏ ਆ, ਟੀਕੇ ਟੂਕੇ ਜਿਨ੍ਹਾਂ ਨੇ ਵੀ ਲਵਾਏ ਹੋਏ, ਉਹਨਾਂ ਨੂੰ ਚੈੱਕ ਕਰਾਓ। ਡੀ ਡਾਈਮਰ ਟੈਸਟ ਹੁੰਦਾ ਇੱਕ ਹਾਰਟ ਦਾ, ਉਹ ਵਧਿਆ ਤਾਂ ਨਹੀਂ ਹੋਇਆ। ਡੀ ਡਾਈਮਰ ਇੱਕ ਐਂਜ਼ਾਈਮ ਹੈ ਹਾਰਟ ਦਾ, ਜੇ ਸੋਜਿਸ਼ ਆ ਜਾਏ ਜਾਂ ਕੁਝ ਗੜਬੜ ਹੋ ਜਾਏ ਫੰਕਸ਼ਨਿੰਗ ਦੇ ਵਿੱਚ, ਉਹ ਵੱਧ ਜਾਂਦਾ ਹੈ। ਉਹ ਕਰਾ ਕੇ ਰੱਖੋ ਤਾਂ ਕਿ ਪਤਾ ਚੱਲੇ ਤੁਹਾਨੂੰ ਵੀ ਕੋਈ ਇਹੋ ਜਿਹੀ ਤਕਲੀਫ ਤਾਂ ਨਹੀਂ ਹੈ, ਕਿਉਂਕਿ ਟੀਕੇ ਟੂਕੇ ਤਾਂ ਸਾਰਿਆਂ ਨੇ ਲਵਾਏ ਆ, ਕੰਪਲਸਰੀ ਸੀਗੇ। ਕੀ ਕਰੀਏ ਹੁਣ, ਮਗਰ ਚਲੋ ਕਰ ਲਿਆ ਹੁਣ ਕੰਮ। ਆਪਾਂ ਉਹ ਤੋਂ ਬਚਣਾ ਕਿੱਦਾਂ ਹੈ, ਉਹਦਾ ਵੀ ਹੱਲ ਮੈਂ ਦੱਸਣ ਜਾ ਰਿਹਾ ਅੱਜ ਇੱਕ ਵੀਡੀਓ 'ਚ। ਆਪਾਂ ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ, ਇਹਦੇ 'ਚ ਤੁਹਾਡੇ 4-5 ਲੱਖ ਰੁਪਏ ਦਾ ਮੈਂ ਬਚਾਉਣ ਵਾਲਾ ਹੀ ਹਾਂ, ਜਿਹੜਾ ਤੁਹਾਡਾ ਹਾਰਟ ਦੀ ਸਰਜਰੀ ਹੈ ਜਿਹੜੀ, ਉਹ ਨਹੀਂ ਹੋਏਗੀ। ਨਾਲ ਤੁਹਾਨੂੰ ਕੁਝ ਇਹੋ ਜਿਹੇ ਸਬੂਤ ਦਊਂਗਾ ਜਿਹੜੇ ਅੱਜ ਤੱਕ ਕਿਸੇ ਡਾਕਟਰ ਨੇ ਤੁਹਾਨੂੰ ਨਹੀਂ ਦਿੱਤੇ। ਤੁਸੀਂ ਇੱਕ ਵਾਰੀ ਇਹ ਕਹਿ ਕੇ ਦੇਖਿਓ ਆਪਣੇ ਡਾਕਟਰ ਨੂੰ ਕਿ ਮੇਰੇ ਕੋਲ ਪੈਸੇ ਹੈ ਨਹੀਂ, ਫੇਰ ਕੀ ਕਰੂਗਾ? ਇਹ ਸਭ ਮਾਇਆ, ਮੋਹ ਮਾਇਆ ਹੈ ਸਰ। ਮੋਹ ਮਾਇਆ ਤੋਂ ਬਚੋ ਤੇ ਆਪਣਾ ਇਲਾਜ ਸਹੀ ਢੰਗ ਨਾਲ ਕਰਾਓ।
ਅੱਛਾ, ਐ ਵੀ ਹੁੰਦਾ ਜੀ?
ਐ ਵੀ ਹੁੰਦਾ, ਕਹਿ ਕੇ ਦੇਖ ਲਿਓ। ਜਿਹੜੇ ਲੋਕੀ ਮੇਰੇ ਕੋਲ ਆਉਂਦੇ ਨੇ, ਅਸੀਂ ਤਾਂ ਰੈਗੂਲਰ ਇਹ ਪੇਸ਼ੈਂਟਸ ਨੂੰ ਦੇਖਦੇ ਹਾਂ ਤੇ ਕਹਿੰਦੇ ਵੀ ਹੈ, ਆਲਰੇਡੀ ਪੇਸ਼ੈਂਟ ਨੂੰ ਪਤਾ ਹੈ, ਸਮਝ ਹੈਗੀ ਹੈ ਕਿ ਆਪਾਂ ਇਹ ਚੀਜ਼ ਨਹੀਂ ਕਰਾਣੀ। ਕਈ ਲੋਕ ਬਾਈਪਾਸ ਵਾਲੇ ਸਰਜਰੀ ਵਾਲੇ ਵੀ ਆਉਂਦੇ, ਤਿੰਨੋਂ ਨਾੜੀਆਂ ਬਲੌਕਡ ਹੈ, 80 90 100, 80 90 100। ਹੁਣ ਤੁਸੀਂ ਇਹ ਵੀ ਕਹੋਗੇ ਕਿ 100 ਵਾਲਾ ਜਿੰਦਾ ਕਿਵੇਂ ਹੈ? ਦੋਸਤੋ, ਇਹ ਵੀ ਇੱਕ ਰੱਬ ਨੇ ਚੀਜ਼ ਬਣਾਈ ਹੈ, ਜਿਹੜਾ ਬੰਦੇ ਦੀ 100% ਨਾੜੀ ਬਲੌਕ ਹੁੰਦੀ ਹੈ, ਲੋਕੀ ਸਮਝਦੇ ਨੇ ਕਿ ਜਿੰਦਾ ਕਿਉਂ, ਕਿਵੇਂ ਹੈ। ਜਿੰਦਾ ਐਵੇਂ ਆ, ਇਹ ਸਭ ਤੋਂ ਵੱਡੀ ਗਨੀਮਤ ਰੱਬ ਨੇ ਬਣਾਈ ਹੈ। ਜਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਏ।
100% ਵਾਲਾ ਬੰਦਾ ਜਿੰਦਾ ਕਿਵੇਂ ਹੈ? ਸਾਰੇ ਲੋਕੀ ਮੈਨੂੰ ਪੁੱਛਦੇ ਆ, ਤੁਸੀਂ ਅੱਜ ਲੁਧਿਆਣੇ ਤੋਂ ਚੰਡੀਗੜ੍ਹ ਆਏ ਹੋ, ਜੇ ਮੇਨ ਰੋਡ ਬੰਦ ਹੋਵੇ ਤਾਂ ਕੀ ਕਰੋਗੇ?
ਪਿੰਡਾਂ ਚ ਨੂੰ ਹੋਲਾਂਗੇ।
ਪਿੰਡਾਂ 'ਚ ਲੰਘੂਗੇ। ਤੇ ਮੇਨ ਰੋਡ ਕਿੱਦਾਂ ਹੁੰਦੀ ਹੈ? ਵੱਡੀ ਹੁੰਦੀ ਹੈ, ਪਿੰਡਾਂ ਵਾਲੀ ਰੋਡ ਛੋਟੀ ਹੁੰਦੀ ਹੈ। ਇਦਾਂ ਦੀ ਹੀ ਛੋਟੀ ਕੈਪੀਲਰੀਜ਼ ਰੱਬ ਨੇ ਸਾਡੇ ਹਾਰਟ 'ਚ ਬਣਾਈ ਹੈ, ਜਿਹੜੀ ਕਿ ਮੇਨ ਰੋਡ ਬੰਦ ਹੁੰਦੇ ਹੁੰਦੇ ਛੋਟੀ ਛੋਟੀ ਕੈਪੀਲਰੀਜ਼ ਆਪਣੇ ਆਪ ਖੁੱਲਣਾ ਸ਼ੁਰੂ ਕਰ ਦਿੰਦੀਆਂ ਤੇ ਉਹ ਜਦੋਂ ਵਿਕਸਿਤ ਹੋ ਜਾਂਦੀਆਂ, ਬਣ ਕੇ ਤਿਆਰ ਹੋ ਜਾਂਦੀਆਂ, ਉਹਦੇ ਤੋਂ ਬਲੱਡ ਜਿਹੜਾ ਹੈ ਪੂਰੇ ਹਾਰਟ ਦੀ ਮਸਲ ਨੂੰ ਸਪਲਾਈ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਆਪਾਂ ਜਿੰਦਾ ਰਹਿੰਦੇ ਹਾਂ। ਬਸ ਇਹਦੇ 'ਚ ਇੱਕੋ ਦਿੱਕਤ ਆਉਂਦੀ ਹੈ ਜ਼ਿਆਦਾਤਰ, ਜਿੱਦਾਂ ਮੇਨ ਰੋਡ ਵੱਡੀ ਹੁੰਦੀ ਹੈ, ਛੋਟੀ ਹੁੰਦੀ ਹੈ। ਛੋਟੀ ਰੋਡ ਤੋਂ ਜ਼ਿਆਦਾ ਗੱਡੀਆਂ ਕੱਢਣ ਦੀ ਕੋਸ਼ਿਸ਼ ਕਰਾਂਗੇ, ਕੀ ਹੋਊਗਾ? ਟ੍ਰੈਫਿਕ ਜਾਮ।
ਜਾਮ ਹੋ
ਇਦਾਂ ਹੀ ਇਸ ਰੋਡ ਤੋਂ ਥੋੜਾ ਜਿਹਾ ਹੀ ਖੂਨ ਨਿਕਲ ਪਾਉਂਦਾ ਹੈ। ਜਦੋਂ ਵੀ ਆਪਾਂ ਕੋਈ ਹੈਵੀ ਕੰਮ ਕਰਦੇ ਹਾਂ, ਸਟ੍ਰੈਨੂਅਸ ਕੰਮ ਕਰਦੇ ਹਾਂ, ਸਾਹ ਚੜਦਾ, ਛਾਤੀ 'ਚ ਦਰਦ ਆਉਂਦੀ ਹੈ।
ਠੀਕ ਹੈ।
ਜ਼ਿਆਦਾ ਕੰਮ ਨਹੀਂ ਕਰ ਪਾਵਾਂਗੇ, ਮਗਰ ਜਿੰਦਾ ਜ਼ਰੂਰ ਰਵਾਂਗੇ ਦੋਸਤ। ਤੇ ਇਸ ਕਰਕੇ ਪੇਸ਼ੈਂਟ ਸਾਡੇ ਕੋਲ ਕੀ ਲੈ ਕੇ ਆਂਦਾ ਕਿ ਸਾਨੂੰ ਛਾਤੀ ਦਰਦ ਤਾਂ ਹੁੰਦਾ ਹੈ ਜਾਂ ਸਾਹ ਚੜਦਾ ਹੈ ਜਦੋਂ ਅਸੀਂ ਜ਼ਿਆਦਾ ਕੰਮ ਕਰਦੇ ਹਾਂ, ਅਦਰਵਾਈਜ਼ ਹੀ ਨਾਰਮਲ ਹੈ। ਠੀਕ ਹੈ, ਕਈ ਲੋਕ ਤਾਂ ਦੋ ਚਾਰ ਕਦਮ ਵੀ ਨਹੀਂ ਚੱਲ ਪਾਉਂਦੇ ਤੇ ਆਪਾਂ ਤਾਂ ਮਹੀਨੇ ਦੀ ਦਵਾਈ ਦੇ ਵਿੱਚ ਹੀ ਉਹਨਾਂ ਨੂੰ ਚਲਾ ਵੀ ਦਿੰਨੇ ਆ ਤੇ ਉਹਨਾਂ ਦੀ ਜਿਹੜੀ ਪ੍ਰੋਬਲਮ ਹੈ ਉਹ ਵੀ ਸੋਲਵ ਆਊਟ ਹੋਣੀ ਸ਼ੁਰੂ ਹੋ ਜਾਂਦੀ ਹੈ, ਬਲੌਕੇਜ ਜਿਹੜੀ ਖੁੱਲ ਜਾਂਦੀ ਹੈ। ਦੋਸਤੋ, ਅੱਜ ਤੋਂ 100 ਸਾਲ ਪਹਿਲਾਂ ਕਿੱਦਾਂ ਬਲੌਕੇਜ ਖੋਲਦੇ ਸੀ, ਤੁਸੀਂ ਆਪ ਸੋਚੋ।
ਕਿੱਦਾਂ ਖੋਲਦੇ ਸੀ?
ਆ ਜੜੀ ਬੂਟੀਆਂ ਤੁਹਾਡੇ ਸਾਹਮਣੇ ਰੱਖੀਆਂ ਹੋਈਆਂ, ਇਹਨਾਂ ਨਾਲ ਖੋਲਦੇ ਸੀ। ਤੁਹਾਨੂੰ ਦਿਖਾਵਾਂਗੇ, ਹੁਣੇ ਦੱਸਾਂਗਾ।
ਮਤਲਬ
100 ਪਤੇ ਦੀ ਗੱਲ ਦੱਸਾਂਗਾ, ਜਿਹੜੀ ਜੜੀ ਬੂਟੀਆਂ ਅੱਜ ਤੱਕ ਅਸੀਂ ਯੂਜ਼ ਕਰਦੇ ਆਏ, ਜਿਨ੍ਹਾਂ ਨਾਲ ਪਤਾ ਨਹੀਂ ਕਿੰਨੇ ਲੱਖਾਂ ਪੇਸ਼ੈਂਟ ਦੀ ਅਸੀਂ ਬਲੌਕੇਜ ਖੋਲ ਚੁੱਕੇ ਹਾਂ। ਬਲੌਕੇਜ ਵੀ ਛੱਡੋ, ਜਿਹੜੀ ਚੈਸਟ ਪੇਨ ਹੈ, ਨਾਲ ਕੋਲੇਸਟ੍ਰੋਲ ਅੱਡ ਘਟਦਾ ਹੈ, ਨਾਲ ਪੰਪਿੰਗ ਰੇਟ ਅੱਡ ਵੱਧਦਾ ਹੈ, ਹੋਰ ਬੜੀਆਂ ਤਕਲੀਫਾਂ ਜਿਹੜੀਆਂ ਇਹਨਾਂ ਨਾਲ ਠੀਕ ਹੁੰਦੀਆਂ। ਸਬੂਤਾਂ ਦੇ ਨਾਲ ਗੱਲ ਕਰਾਂਗਾ। ਅੱਜ ਤੁਹਾਡੇ ਸਾਹਮਣੇ ਸਬੂਤ ਨਾਲ ਲੈ ਕੇ ਆਇਆ ਮੈਂ।